ਮੇਰਾ ਸ਼ਹਿਰ ਮੇਰੀ ਖਬਰ ਦੇ ਇਸ ਬੁਲੇਟਿਨ ਦੇ ਵਿੱਚ ਹਮਦਰਦ ਟੀਵੀ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਵਾਗਤ। ਮੀਰੀ ਪੀਰੀ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੁਹਾਡੇ ਇਲਾਕੇ ਦੀ ਕੀ ਰਹੀ ਅੱਜ ਦੀ ਵੱਡੀ ਖਬਰ ਅਤੇ ਇਸ ਦੇ ਨਾਲ ਹੀ ਪੰਜਾਬ ਦੇ ਹੋਰ ਸ਼ਹਿਰਾਂ ਦੀਆਂ ਵੱਡੀਆਂ ਅਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ ਮੈਂ ਕਵਿਤਾ। ਅਗਲੇ ਕੁਝ ਹੀ ਮਿੰਟਾਂ ਦੇ ਅੰਦਰ ਮੈਂ ਤੁਹਾਨੂੰ ਜਾਣੂ ਕਰਵਾਵਾਂਗੀ ਕਿੱਥੇ ਕੀ ਹੋਇਆ ਤੇ ਕਿੱਥੇ ਕੀਤਾ ਗਿਆ Moosewala ਦੇ ਕਾਤਲ ਦੇ ਭਰਾ ਦਾ ਬੇਰਹਿਮੀ ਦੇ ਨਾਲ ਕਤਲ। ਸਭ ਤੋਂ ਪਹਿਲਾਂ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਥਾਣਾ ਮਹਿਤਾ ਅਧੀਨ ਪੈਂਦੇ ਪਿੰਡ ਚਨਨਕੇ ਦੇ ਵਿੱਚ ਜਗਰੂਪ ਰੂਪਾ ਦੇ ਭਰਾ ਜੁਗਰਾਜ ਸਿੰਘ ਉੱਤੇ ਅੰਨ੍ਹੇਵਾਹ ਗੋਲੀਆਂ ਵਰ੍ਹਾ ਕੇ ਉਸ ਦਾ ਕਤਲ ਕੀਤੇ ਜਾਣ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਗਰੂਪ ਰੂਪਾ ਉਹ ਸ਼ਖਸ ਸੀ ਜਿਸ ਉੱਤੇ ਸਿੱਧੂ Moosewala ਦੇ ਕਤਲ ਕਰਨ ਦੇ ਇਲਜ਼ਾਮ ਲੱਗੇ ਸਨ। ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਜੋ ਮੋਟਰਸਾਈਕਲ ਸਵਾਰ ਨੌਜਵਾਨ ਪਿੰਡ ਦੇ ਰਸਤੇ ਦੇ ਵਿੱਚ ਹੀ ਜਗਰੂਪ ਰੂਪ ਜਿਹੜਾ ਹੈਗਾ ਉਸ ਦੇ ਭਰਾ ਜੁਗਰਾਜ ਸਿੰਘ ਨੂੰ ਗੋਲੀਆਂ ਮਾਰ ਰਹੇ ਨੇ। ਮ੍ਰਿਤਕ ਦੀ ਜੋ ਹੈ ਉਮਰ ਕਰੀਬ 28 ਸਾਲ ਦੱਸੀ ਜਾ ਰਹੀ ਹੈ। ਤਸਵੀਰ ਇਸ ਹੋਲਨਾਕ ਵਾਰਦਾਤ ਨੂੰ ਬਿਆਨ ਕਰਦੀ ਨਜ਼ਰ ਆ ਰਹੀ ਹੈ ਕਿ ਇਹਨਾਂ ਤਿੰਨ ਨੌਜਵਾਨਾਂ ਵਿੱਚੋਂ ਇੱਕ ਮੋਟਰਸਾਈਕਲ ਤੇ ਬੈਠਾ ਰਿਹਾ, ਜਦਕਿ ਦੋ ਜੁਗਰਾਜ ਨੂੰ ਉਦੋਂ ਤੱਕ ਗੋਲੀਆਂ ਮਾਰਦੇ ਰਹੇ ਜਦੋਂ ਤੱਕ ਉਹਨਾਂ ਮੁਲਜ਼ਮਾਂ ਨੂੰ ਤਸੱਲੀ ਨਹੀਂ ਹੋ ਗਈ ਕਿ ਜੁਗਰਾਜ ਸਿੰਘ ਦੀ ਮੌਤ ਹੋ ਗਈ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਆਰੰਭੀ ਹੋਈ ਹੈ। ਇਸ ਵਿਚਾਲੇ ਦਵਿੰਦਰ ਬੰਬੀਹਾ ਗੈਂਗ ਦੇ ਡੋਨੀ ਬੋਲ ਜੋ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰੀ ਕਤਲ ਦੀ ਲਈ ਗਈ ਹੈ। ਬੀਤੀ ਦਿਨੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਚੀਫ ਖਾਲਸਾ ਦੀਵਾਨ ਦੀ ਕਾਰਜਕਾਰਨੀ ਕਮੇਟੀ ਦੇ ਮੈਂਬਰਾਂ ਦੇ ਖਿਲਾਫ ਮਿਲ ਰਹੀਆਂ ਸ਼ਿਕਾਇਤਾਂ ਨੂੰ ਲੈ ਕੇ 15 ਦਿਨ ਦੇ ਅੰਦਰ ਆਪਣਾ ਪੱਖ ਰੱਖਣ ਦੇ ਹੁਕਮ ਦਿੱਤੇ ਗਏ ਸਨ, ਜਿਸ ਤੋਂ ਬਾਅਦ ਅੱਜ ਇਹ ਸਮਾਂ ਸੀਮਾ ਜੋ ਹੈ ਉਹ ਪੂਰੀ ਹੋਣ ਤੋਂ ਬਾਅਦ ਚੀਫ ਖਾਲਸਾ ਦੀਵਾਨ ਦੇ ਆਗੂ ਆਪਣਾ ਸਪਸ਼ਟੀਕਰਨ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੀਫ ਖਾਲਸਾ ਦੀਵਾਨ ਦੇ ਮੈਂਬਰ ਸੁਮਿੰਦਰ ਸਿੰਘ ਜੋ ਕਨੂੰ ਨੰਗਲ ਨੇ, ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੋਇਆ ਸੀ, ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਮਿਲਣ ਦੇ ਲਈ ਪੁੱਜੇ ਹੋਏ ਆ। ਉਹਨਾਂ ਨੇ 15 ਦਿਨ ਦਾ ਸਮਾਂ ਦਿੱਤਾ ਸੀ ਤੇ ਅੱਜ ਉਸ ਦੀ ਆਖਰੀ ਤਰੀਕ ਸੀ, ਜਿਸ ਦੇ ਚੱਲਦੇ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਲਈ ਆਏ ਹੋਏ ਹਾਂ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਾਨੂੰ ਤੇ ਕੁਝ ਪਤਾ ਨਹੀਂ, ਤੁਸੀਂ ਆਪ ਜਥੇਦਾਰ ਸਾਹਿਬ ਨੂੰ ਪੁੱਛ ਲਓ ਕਿ ਸਾਨੂੰ ਕਿਉਂ ਬੁਲਾਇਆ ਗਿਆ ਹੈ।
ਜਥੇਦਾਰ ਸਾਹਿਬ ਵੱਲੋਂ ਹੁਕਮ ਜੋ ਹੋਇਆ ਸੀ ਕਿ ਇੰਨੀ ਤਰੀਕ ਤੋਂ ਪਹਿਲੋਂ ਪਹਿਲੋਂ ਹਾਜ਼ਰ ਹੋਏ, ਅਸੀਂ ਉੱਥੇ ਉਸ ਤਰੀਕ 15 ਤਰੀਕ, 5 ਤਰੀਕ ਸੀ, ਅੱਜ ਲਾਸਟ ਡੇ ਸੀ ਤੇ ਅਸੀਂ ਹਾਜ਼ਰ ਹੋਏ ਹਾਂ।
ਮਾਮਲਾ ਕੀ ਹੈ?
ਕੋਈ ਮਾਮਲਾ ਨਹੀਂ।
ਮੈਂ ਪਰ ਅਕਾਲ ਤਖਤ ਸਾਹਿਬ
ਸਾਨੂੰ ਤੇ ਜਥੇਦਾਰ ਸਾਹਿਬ ਨੂੰ ਪੁੱਛ ਲਓ ਕੀ ਮਾਮਲਾ। ਸਾਨੂੰ ਤਾਂ ਬੁਲਾਇਆ ਤਾਂ ਅਸੀਂ ਆ ਗਏ ਹਾਂ ਅਤੇ ਸਮਰਪਿਤ ਹੈ ਅਸੀਂ ਅਕਾਲ ਤਖਤ ਨੂੰ।
ਕਿਉਂ ਬੁਲਾਇਆ ਗਿਆ ਜੀ?
ਜੋ ਅਕਾਲ ਤਖਤ ਸਾਹਿਬ ਹੁਕਮ ਦੇਣਗੇ ਉਹਦੇ ਨਾਲ ਅਸੀਂ ਸਹਿਮਤ।
ਪਰ ਪ੍ਰਧਾਨ ਸਾਹਿਬ ਨਹੀਂ ਆਏ।
ਆ ਜਾਣਗੇ ਉਹ ਵੀ, ਕੋਈ ਕੰਮਕਾਰ 'ਤੇ ਰੁੱਝੇ ਹੁੰਦੇ ਕਿਸੇ ਵੇਲੇ।
ਠੀਕ ਹੈ ਜੀ।
ਉਮੀਦ ਕੀਤੀ ਜਾ ਸਕਦੀ ਹੈ ਕਿ ਪ੍ਰਧਾਨ ਜੀ ਅੱਜ
ਇਹ ਉਹਨਾਂ ਦਾ ਮੈਂ ਨਹੀਂ ਇੰਨੀ ਸ਼ਾਦੀ ਦੇ ਸਕਦਾ, ਲੇਕਿਨ ਮੇਰਾ ਖਿਆਲ ਹੈ ਵੀ ਆਉਣਗੇ, ਕਿਉਂਕਿ ਅਕਾਲ ਤਖਤ ਦੇ ਉੱਤੇ ਹਰ ਸਿੱਖ ਨੂੰ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਤੇ ਆਉਣਾ ਚਾਹੀਦਾ।
ਇਹ ਪ੍ਰਧਾਨ
ਖਾਲਸਾ ਦੀਵਾਨ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਵਿੱਚੋਂ ਗਿਣੀ ਜਾਂਦੀ ਆ, ਪਰ ਅੱਜ ਕਿੰਤੂ ਪਰੰਤੂ ਹੋਣਾ ਉਹਦੇ ਵਿੱਚੋਂ ਹੀ।
ਕੋਈ ਕਿੰਤੂ ਪਰੰਤੂ ਨਹੀਂ।
ਤੇ ਫਿਰ ਸਿੰਘ ਸਾਹਿਬ ਬੁਲਾਇਆ ਕਿਉਂ ਗਿਆ ਜੇ ਕਿੰਤੂ ਨਹੀਂ ਸਿੰਘ ਤਾਂ
ਇਹ ਜਥੇਦਾਰ ਸਾਹਿਬ ਨੂੰ ਪੁੱਛੋ।
ਉਹ ਕਹਿੰਦੇ ਬਹੁਤਾਤ ਸਿੱਖ ਜਿਹੜੇ ਉਹਦੇ ਵਿੱਚ ਪਤਿਤ ਆ ਤੇ ਉਹਦੇ ਵਿੱਚ ਪਤਿਤਾਂ ਦੇ
ਹੋ ਸਕਦਾ ਜੋ ਕਹਿ ਰਹੇ ਨੇ ਠੀਕ ਹੋਵੇ, ਪਰ ਲੇਕਿਨ ਮੈਂ ਨਹੀਂ ਕਿਸੇ ਨੂੰ
ਕਿਉਂਕਿ ਤੁਸੀਂ ਵੀ ਲੰਮਾ ਸਮਾਂ ਜਨਰਲ ਸਕੱਤਰ ਰਹੇ ਹੋ, ਤੁਹਾਨੂੰ ਤਾਂ ਪਤਾ ਹੀ ਹੋਏਗਾ।
ਇਹ ਅੱਜ ਵੀ ਹੈਗੇ ਜਨਰਲ ਸਕੱਤਰ।
ਨਹੀਂ
ਅੱਜ ਵੀ ਤੁਸੀਂ ਜਨਰਲ।
ਪਤਾ ਦਾ ਕਿੰਨਾ ਪਤਾ ਲੱਗ ਸਕਦਾ ਜਿਸ ਜਨਰਲ ਸਕੱਤਰ ਨੂੰ।
ਚਲੋ ਤੁਸੀਂ ਚਲੋ।
ਨਹੀਂ, ਪਾਰਟੀ ਦੀ ਕੋਈ ਮੀਟਿੰਗ ਜਾਂ ਪ੍ਰੈਸ ਕਾਨਫਰੰਸਾਂ ਨਹੀਂ ਹੁੰਦੀਆਂ, ਉਹ 'ਚ ਪਤਾ ਨਹੀਂ ਲੱਗਦਾ ਕਿ ਪਾਰਟੀ ਕੀ ਗਤੀਵਿਧੀਆਂ ਕਰ ਰਹੀ ਹੈ?
ਨਹੀਂ, ਹੁਣ ਜਿੰਨਾ ਚਿਰ ਉਹਨਾਂ ਦੇ ਜਥੇਦਾਰਾਂ ਤੋਂ ਹੋ ਕੇ ਨਹੀਂ ਜਾਂਦੇ, ਉਹਨਾਂ ਚਿਰ ਕੋਈ ਨਹੀਂ ਹੋਣੀ ਚਾਹੀਦੀ।
ਚੀਫ ਖਾਲਸਾ ਦੀਵਾਨ। ਹਾਂਜੀ,
ਇਹ ਸਾਹਮਣੇ ਕਥਨ ਸਾਹਿਬ, ਇੱਕ ਮਿੰਟ ਰੁਕ ਕੇ ਗੱਲ ਕਰ ਲਓ।
ਉਦੋਂ ਮਗਰੋਂ ਹੋਣਗੀਆਂ।
ਹਾਂਜੀ, ਮੈਨੂੰ ਇਹ ਦੱਸੋ ਕਿ ਜਿਹੜਾ ਚੀਫ ਖਾਲਸਾ ਦੀਵਾਨ ਮਾਨਤਾ ਦਿੰਦੇ ਜਥੇਦਾਰ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਾਨ,
ਅਸੀਂ ਤੇ ਦਿੰਦੇ ਹਾਂ ਮਾਨਤਾ, ਬਤੌਰ ਸਿੱਖ ਵੀ ਦਿੰਦੇ ਹਾਂ, ਬਤੌਰ ਚੀਫ ਖਾਲਸਾ ਤੁਹਾਨੂੰ ਵੀ ਦਿੰਦੇ ਹਾਂ। ਜੇ ਆਪਾਂ ਅਕਾਲ ਤਖਤ ਨੂੰ ਨਹੀਂ ਸਮਰਪਿਤ ਹੁੰਦੇ ਜਾਂ ਅਕਾਲ ਤਖਤ ਨੂੰ ਨਹੀਂ ਮੰਨਦੇ ਤੇ ਆਪਾਂ ਕੀ ਸਿੱਖ ਹੈਗੇ ਆ? ਫਿਰ ਆਪਾਂ ਸਿੱਖ ਹੀ ਨਹੀਂ।
ਜਿਹੜਾ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਹੈ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹ ਤੇ ਮਾਨਤਾ ਨਹੀਂ ਦਿੰਦੇ, ਉਹਨਾਂ ਦੀ ਕਮੇਟੀ ਵੱਲੋਂ ਕੋਈ ਮਾਨਤਾ ਨਹੀਂ।
ਮੈਂ ਉਹਨਾਂ ਬਾਰੇ ਨਹੀਂ ਕੁਝ ਕਹਿ ਸਕਦਾ, ਤੁਸੀਂ ਮੈਨੂੰ ਮੇਰੇ ਬਾਰੇ ਪੁੱਛ ਸਕਦੇ ਹੋ।
ਉਹ ਤੁਹਾਡੇ ਪ੍ਰਧਾਨ ਆ, ਜੇ ਪ੍ਰਧਾਨ ਕੁਝ ਬੋਲ ਰਹੇ ਆ, ਮੈਂਬਰ ਸਾਹਿਬਾਨ ਕੁਝ ਬੋਲ ਰਹੇ ਆ, ਚ ਕਿੰਤੂ ਪਰੰਤੂ ਵੀ ਹੋ ਰਹੀ ਹੈ।
ਇਹਦਾ ਤੇ ਆਪੇ ਜਿਨ੍ਹਾਂ ਨਿਚੋੜ ਕਰਨਾ ਕਰ ਲੈਣਗੇ।
ਹੁਣ ਅਗਲੀ ਖਬਰ ਪੰਜਾਬ ਤੇ ਹਰਿਆਣਾ ਵਿਚਾਲੇ ਲੰਮੇ ਸਮੇਂ ਤੋਂ ਚੱਲ ਰਹੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਦੀ ਸਤਲੁਜ ਯਮੁਨਾ ਲਿੰਕ ਨਹਿਰ ਉਤੇ ਦੁਬਾਰਾ ਗੱਲਬਾਤ ਕਰਨ ਦੇ ਲਈ ਪੰਜਾਬ ਅਤੇ ਹਰਿਆਣਾ ਦੇ ਸੀਐਮ ਤਿਆਰ ਹੋ ਚੁੱਕੇ ਨੇ। ਕੇਂਦਰ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਸੱਦਾ ਦਿੱਤਾ, ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਨਹਿਰ ਦੀ ਉਸਾਰੀ ਦੇ ਮੁੱਦੇ ਉੱਤੇ ਪੰਜਾਬ ਅਤੇ ਹਰਿਆਣਾ ਦੇ ਜੋ ਮੁੱਖ ਮੰਤਰੀ ਨੇ ਉਹਨਾਂ ਦੇ ਵਿਚਕਾਰ 9 ਜੁਲਾਈ ਨੂੰ ਮੀਟਿੰਗ ਹੋਵੇਗੀ। ਇਸ ਮੀਟਿੰਗ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕੇਂਦਰੀ ਜਲ ਸ਼ਕਤੀ ਮੰਤਰੀ CR Patil ਮੌਜੂਦ ਰਹਿਣਗੇ। ਪੰਜਾਬ ਅਤੇ ਹਰਿਆਣਾ ਇਸ ਮੀਟਿੰਗ ਦੇ ਵਿੱਚ ਜੋ ਗੱਲਬਾਤ ਹੋਵੇਗੀ ਉਸ ਦੇ ਵਿੱਚ ਵਿਚਾਰ ਮਜ਼ਬੂਤੀ ਦੇ ਨਾਲ ਰੱਖਣ ਦੀ ਤਿਆਰੀ ਪਹਿਲਾਂ ਤੋਂ ਹੀ ਕਰ ਰਹੇ ਨੇ। ਦੋਵਾਂ ਮੁੱਖ ਮੰਤਰੀਆਂ ਨੇ ਅਧਿਕਾਰੀਆਂ ਨੂੰ ਹੁਣ ਤੱਕ ਹੋਈਆਂ ਮੀਟਿੰਗਾਂ ਦੇ ਸੰਬੰਧਿਤ ਦਸਤਾਵੇਜ਼ ਅਤੇ ਵੇਰਵੇ ਤਿਆਰ ਕਰਨ ਦੇ ਨਿਰਦੇਸ਼ ਦੇ ਦਿੱਤੇ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਸ਼ੇਸ਼ ਤੌਰ ਉੱਤੇ ਅੰਮ੍ਰਿਤਸਰ ਵਿੱਚ ਪੁੱਜੇ ਨੇ, ਜਿੱਥੇ ਉਹਨਾਂ ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਅਤੇ ਨਾਲ ਹੀ ਪਨੋਰਮਾ ਦਾ ਵੀ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਦਾ ਮੁਆਇਨਾ ਕੀਤਾ ਅਤੇ ਉੱਥੇ ਮੌਜੂਦ ਜੋ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਇਸੇ ਦੇ ਨਾਲ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਸਣੇ ਹੋਰ ਵੀ ਜੋ ਪਤਵੰਤੇ ਸੀ ਉਹ ਮੌਜੂਦ ਰਹੇ।
ਸੜਕਾਂ ਦਾ ਇਹੀ ਹਾਲ ਸੀ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ 5 ਸਾਲ ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਂਸਲ ਕਰ ਦਾਂਗੇ, ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ ਤੁਸੀਂ ਸਾਡੇ ਕੋਲੋਂ ਸ਼ਿਕਾਇਤ ਕਰਿਓ, ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ। ਸੜਕਾਂ ਇਹੋ ਜਿਹੀਆਂ ਹੋਣਗੀਆਂ, ਪਿੰਡ ਦੀ ਪੰਚਾਇਤ NOC ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਹੈ, ਤਾਂ ਉਹ ਸੜਕ ਉਹਦਾ ਠੇਕੇਦਾਰ ਦੇ ਪੈਸੇ ਦੇਵਾਂਗੇ ਅਸੀਂ, ਨਹੀਂ ਪੈਸੇ ਨਹੀਂ ਦੇਣੇ ਅਸੀਂ ਉਦੋਂ, ਪੈਸਾ ਤਾਂ ਤੁਹਾਡਾ ਜੀ ਉਹ। ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਿਤਾ, ਮੈਂ ਕਿਹਾ ਵੀ ਇੱਕ ਤਾਂ ਇਹ ਸੜਕਾਂ ਵਾਲਿਆਂ ਨਾਲ ਥੋੜ੍ਹਾ ਜਿਹਾ ਤਾਲਮੇਲ ਰੱਖਿਓ, ਜਿੱਥੇ ਜਿੱਥੇ ਨਵੀਆਂ ਸੜਕਾਂ ਬਣਨੀਆਂ ਨੇ ਤੇ ਤੁਸੀਂ ਕੋਈ ਟੈਲੀਫੋਨ ਦੀ ਤਾਰ ਪਾਉਣੀ ਹੈ ਜਾਂ ਕੋਈ ਤੁਸੀਂ ਕੋਈ ਕੇਬਲ ਤਾਰ ਪਾਉਣੀ ਹੈ ਥੱਲੋਂ ਦੀ, ਹੈ ਨਾ, ਜਾਂ ਕੋਈ ਹੋਰ ਕੋਈ ਤਾਰ ਪਾਉਣੀ ਹੈ, ਸੀਵਰੇਜ ਪਾਉਣਾ ਸ਼ਹਿਰ 'ਚ ਕਿਤੇ, ਉਹ ਪਹਿਲਾਂ ਪਾ ਲਿਓ ਯਾਰ। ਪਤਾ ਨਹੀਂ ਕਿਹਾ ਜਿਹਾ ਇਹਨਾਂ ਦਾ ਆਪਸ 'ਚ ਤਾਲਮੇਲ ਹੈ, ਉਧਰੋਂ ਸੜਕ ਬਣੀ ਜਾਂਦੀ ਹੁੰਦੀ ਹੈ, ਉਧਰੋਂ ਉਹ ਗੈਂਤੀਆਂ ਜਿਹੀਆਂ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਪੱਟਣੀ ਅਸੀਂ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ। ਉਹ ਯਾਰ 2 ਦਿਨ ਪਹਿਲਾਂ ਪਾ ਲੈਂਦੇ, ਬਾਅਦ 'ਚ ਬਣਾ ਲਿਓ, ਫੇਰ ਨਹੀਂ, ਫਿਰ ਉਹ ਪੱਟੀ ਪਟਾਈ ਰਹਿ ਜਾਂਦੀ ਹੈ ਜੀ ਇੱਦਾਂ ਹੀ। ਆਹ ਥੋੜ੍ਹੀਆਂ ਥੋੜ੍ਹੀਆਂ ਫਾਈਨ ਟਿਊਨਿੰਗਾਂ ਨੇ, ਬਸ ਛੋਟੀਆਂ ਛੋਟੀਆਂ ਗੱਲਾਂ ਨੇ, ਇਹਦੇ ਨਾਲ ਹੀ ਫਰਕ ਪੈ ਜਾਂਦਾ। ਲਾਇਬ੍ਰੇਰੀਆਂ ਬਣਾ ਰਹੇ ਹਾਂ, 6 ਲਾਇਬ੍ਰੇਰੀਆਂ 'ਚ ਤੁਹਾਡੇ ਉਦਘਾਟਨ ਕੀਤਾ, ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ 'ਚ, ਬੱਚੇ ਮਿਲੇ, ਕੋਈ PCS ਦੀ ਤਿਆਰੀ ਕਰ ਰਿਹਾ, ਕੋਈ UPS ਦੀ ਤਿਆਰੀ ਕਰ ਰਿਹਾ, ਕੋਈ ਕਹਿੰਦਾ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਉੱਥੇ ਧਾਰਮਿਕ ਕਿਤਾਬਾਂ ਵੀ ਨੇ, ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ, ਆਪਣਾ ਇਤਿਹਾਸ ਪੜ੍ਹੋ, ਕੁਰਬਾਨੀਆਂ ਪੜ੍ਹੋ ਆਪਣੀਆਂ, ਆਪਣੇ ਬੱਚਿਆਂ ਨਾਲ ਲੈ ਕੇ ਜਾਓ। AC ਹੈ, ਫੁੱਲੀ AC ਹੈ, ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਜਾਓ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦੇ ਨਾਲ AI ਦੇ ਰਾਹੀਂ ਛੇੜਛਾੜ ਦਾ ਮੁੱਦਾ ਕੇਂਦਰ ਸਰਕਾਰ ਕੋਲ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਇਸ ਗੰਭੀਰ ਮਾਮਲੇ ਨੂੰ ਲੈ ਕੇ ਕੇਂਦਰ ਸਰਕਾਰ ਉੱਤੇ ਕਾਰਵਾਈ ਜੋ ਹੈ ਉਹਨਾਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਉੱਤੇ ਜੋ ਹੈ ਕਾਰਵਾਈ ਕੀਤੀ ਜਾਵੇ। ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਇਹ ਸਿਰਫ ਇੱਕ ਤਸਵੀਰ ਹੀ ਨਹੀਂ, ਬਲਕਿ ਸਿੱਖ ਆਸਥਾ ਦੇ ਨਾਲ ਜੁੜੀ ਭਾਵਨਾ ਵੀ ਹੈ। ਉਹਨਾਂ ਮੀਡੀਆ ਦੇ ਨਾਲ ਗੱਲ ਕਰਦਿਆਂ ਦੱਸਿਆ ਕਿ ਅਜਿਹੀਆਂ ਪੋਸਟਾਂ ਪਾਉਣ ਵਾਲੇ ਜੋ ਗੁਰੂ ਸਾਹਿਬਾਨ ਜਾਂ ਕਿਸੇ ਵੀ ਧਰਮ ਦੇ ਪਵਿੱਤਰ ਪਾਤਸ਼ਾਹੀ ਚਿਹਰੇ ਦੇ ਨਾਲ ਖਿਲਵਾੜ ਕਰਦੇ ਨੇ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸੇ ਦੇ ਨਾਲ ਜੋ ਹੈ ਕੇਂਦਰ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਵੀ ਜੋ ਹੈ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ। ਭਾਈ ਗਰੇਵਾਲ ਨੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਸਖਤ ਕਾਨੂੰਨ ਲਿਆਵੇ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਵੀ ਧਰਮ ਦੇ ਨਾਲ ਅਜਿਹੀ ਖਿਲਵਾੜ ਜੋ ਹੈ ਕੋਈ ਨਾ ਕਰ ਸਕੇ। ਉਹਨਾਂ ਕਿਹਾ ਹੈ ਕਿ ਇਹ ਕੇਵਲ ਸਿੱਖ ਧਰਮ ਦੀ ਗੱਲ ਨਹੀਂ ਹੈ, ਬਲਕਿ ਸਾਰੇ ਧਰਮਾਂ ਨੂੰ ਲੈ ਕੇ, ਲੋਕਾਂ ਦੀ ਆਸਥਾ ਨੂੰ ਲੈ ਕੇ ਭਾਵਨਾਵਾਂ ਦੀ ਰਾਖੀ ਹੋਣੀ ਚਾਹੀਦੀ ਹੈਗੀ। ਇਸ ਨੂੰ ਯਕੀਨੀ ਬਣਾਈ ਰੱਖਣਾ ਬੇਹੱਦ ਜ਼ਰੂਰੀ ਹੈ।
ਅਸੀਂ ਇਹ ਦੇਖ ਰਹੇ ਹਾਂ ਕਿ ਇਸ ਦੇਸ਼ ਦੇ ਅੰਦਰ ਸੋਸ਼ਲ ਮੀਡੀਆ ਤੇ ਕੁਝ ਪਲੇਟਫਾਰਮ ਐਸੇ ਨੇ ਜਿਹੜੇ ਕਿ ਵਿਸ਼ੇਸ਼ ਕਰਕੇ ਸਿੱਖੀ ਦੇ ਬਾਰੇ ਦੇ ਵਿੱਚ, ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਬਹੁਤ ਸਾਰੀ ਅਪਦਰਵ ਜਿਹੜਾ ਉਹ ਬਿਆਨ ਕਰ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਪਾ ਰਹੇ ਨੇ, ਪੋਸਟਾਂ ਪਾ ਰਹੇ ਨੇ। ਭਾਵੇਂ ਕਿ ਇਹਦੇ ਬਾਰੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੌਜੂਦਾ ਸਰਕਾਰ ਨੂੰ ਬਹੁਤ ਵਾਰ ਲਿਖਤੀ ਪੱਤਰ ਭੇਜੇ ਆ, ਉਹਨਾਂ ਦੇ ਨਾਮ ਵੀ ਭੇਜੇ ਆ। ਹੁਣ ਅੱਜ ਫੇਰ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਿਹੜਾ ਅਕਸਰ ਹੀ ਸਿੱਖਾਂ ਦੇ ਖਿਲਾਫ ਜਿਹੜਾ ਉਹ ਗਲਤ ਜਿਹੜਾ ਬਿਆਨੀ ਕਰਦਾ ਤੇ ਗਲਤ ਪੋਸਟਾਂ ਪਾਉਂਦਾ, ਉਹਦੇ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਸਵੀਰ ਪਾ ਕੇ ਉਹਨੇ AI ਦੇ ਰਾਹੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹਦੇ ਨਾਲ ਸਿੱਖ ਭਾਵਨਾ ਨੂੰ ਵੱਡੀ ਠੇਸ ਪਹੁੰਚੀ ਆ।
ਚਾਈਂ ਚਾਈਂ ਕੀਤੇ ਜਾ ਰਹੇ ਨਵੇਂ ਵਿਆਹੇ ਜੋੜੇ ਨੂੰ ਭਾਜੜਾਂ ਪੈ ਗਈਆਂ ਅਤੇ ਉਹਨਾਂ ਦੋਨਾਂ ਦੀ ਜਾਨ ਤੇ ਬਣ ਆਈ। ਦਰਅਸਲ ਸਮਰਾਲਾ ਦੇ ਡੱਬੀ ਬਾਜ਼ਾਰ ਦੇ ਵਿੱਚ ਮੋਟਰਸਾਈਕਲ ਤੇ ਲੰਘ ਰਹੇ ਨਵੇਂ ਵਿਆਹੇ ਜੋੜੇ ਦੀ ਬੀਜਾ ਕਾਰ ਜੋ ਹੈ ਉਹ ਨਾਲ ਜੋ ਹੈ ਟੱਕਰ ਹੋ ਜਾਂਦੀ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਸੱਟਾਂ ਭਾਵੇਂ ਦੋਨਾਂ ਨੂੰ ਆਈਆਂ ਨੇ, ਪਰ ਪਤੀ ਗੰਭੀਰ ਜੋ ਹੈ ਇਸ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਦੋਨਾਂ ਨੂੰ ਪਹਿਲਾਂ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪਰ ਨੌਜਵਾਨ ਦੀ ਸਿਹਤ ਜੋ ਹੈ ਵੱਧ ਖਰਾਬ ਹੋਣ ਕਰਕੇ ਉਸ ਨੂੰ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਜਦਕਿ ਨਵੀਂ ਵਿਆਹੀ ਦਾ ਇਲਾਜ ਚੱਲ ਰਿਹਾ ਹੈ। ਇਸ ਵਿਚਾਲੇ ਕਾਰ ਸਵਾਰ ਜੋ ਹੈ ਟੱਕਰ ਮਗਰੋਂ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ, ਅਸੀਂ ਜਾ ਰਹੇ ਸੀਗੇ ਆਪਣਾ ਇੱਥੇ ਤਕਰੀਬਨ ਬਾਜ਼ਾਰ ਦੇ ਵਿੱਚ ਗਰਧਾਰੀ ਦੇ ਕੋਲੇ, ਉੱਥੋਂ ਦੇਖਿਆ ਸੀ ਇੱਕ ਆਲੇ ਦੁਆਲੇ ਕਾਫੀ ਰੇਹੜੀਆਂ ਤੇ ਟ੍ਰੈਫਿਕ ਜ਼ਿਆਦਾ ਹੋਣ ਦੇ ਕਰਕੇ ਉੱਥੇ ਇੱਕ ਨਵਾਂ ਵਿਆਹਿਆ ਜੋੜਾ, ਸਾਡੇ ਇੱਥੇ ਹਿੰਮਤ ਨਗਰ ਤੋਂ ਕੁੜੀ ਸੀਗੀ ਵਿਚਾਰੀ, ਉਹ ਜਾ ਰਹੀ ਸੀ ਆਪਣੇ ਹਸਬੈਂਡ ਵਾਈਫ ਦੋਏ, ਤਾਂ ਇੱਕ ਤੇਜ਼ ਕਾਰ ਵਾਲੇ ਨੇ ਉਹਨਾਂ ਨੂੰ ਫਟਕ ਕੇ ਮਾਰਿਆ ਤੇ ਅਸੀਂ ਫਟਾਫਟ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਛੇਤੀ ਇੱਥੇ ਲੈ ਕੇ ਆਂਦਾ। ਬੇਟੀ ਦੇ ਸਿਰ ਤੇ ਘੱਟੋ ਘੱਟ ਮੈਨੂੰ ਲੱਗਦਾ ਵੀ 7-8 ਟਾਂਕੇ ਲੱਗੇ ਨੇ ਜੀ, ਤੇ ਬੱਚੇ ਦੀ ਲੱਤ ਟੁੱਟ ਗਈ, ਉਹਨੂੰ PGI refer ਕੀਤਾ ਗਿਆ।
ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਦੇਖੋ ਵਾਰ-ਵਾਰ ਕਹਿਣ ਤੇ ਵੀ ਰੇਹੜੀਆਂ, ਟ੍ਰੈਫਿਕ, ਗੱਡੀਆਂ, ਇਹਦੇ ਤੇ ਇੱਕ ਦੋ ਦਿਨ ਧਿਆਨ ਚ ਆਉਂਦਾ। ਜੇ ਅੱਜ ਉਹ ਰੇਹੜੀਆਂ ਤੇ ਗੱਡੀਆਂ ਨਾ ਖੜੀਆਂ ਹੋਣ ਦੁਕਾਨਾਂ ਦੇ ਮੂਹਰੇ, ਤਾਂ ਕਿਸੇ ਦੇ ਬੱਚੇ ਦੀ ਮਤਲਬ ਜਾਨ ਆ ਜਿਹੜੀ ਬਚ ਸਕਦੀ ਸੀਗੀ। ਅੱਜ ਉਹ ਬੱਚੇ ਦੋਏ ਮਤਲਬ ਬਹੁਤ ਗੰਭੀਰ ਹਾਲਤ ਜ਼ਖਮੀ ਨੇ ਤੇ ਬੇਟੇ ਨੂੰ ਪੀਜੀ 32 ਚ ਰੈਫਰ ਕੀਤਾ ਜੀ। ਤੇ ਬਾਕੀ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਹੀ ਅਪੀਲ ਹੈ ਜੀ। ਤੇ ਇੱਕ ਕੋਈ ਇੱਥੇ ਅਸੀਂ ਦੇਖਿਆ ਜੀ, ਉਹ ਬੇਟੇ ਦੇ ਵਾਸਤੇ ਕੋਈ
ਕਰੀਮਰ ਵਾਇਰ।
ਕਰੀਮਰ ਵਾਇਰ ਉਹ ਚਾਹੀਦੀ ਸੀ, ਉਹ ਸਾਨੂੰ ਨਾ ਕਿਸੇ ਮੈਡੀਕਲ ਤੋਂ ਉਪਲਬਧ ਹੋਈ ਨਾ ਹਸਪੀਟਲ ਚੋਂ, ਤੇ ਲੁਧਿਆਣੇ ਤੋਂ ਮਿਲੂਗੀ।
ਕਹਿੰਦੇ ਲੁਧਿਆਣੇ ਮਿਲੂਗੀ।
ਦੇਖੋ ਐਡੀ ਛੇਤੀ ਲੁਧਿਆਣਾ ਤਾਂ ਵੱਡਾ ਸ਼ਹਿਰ ਹੈ, ਇਹ ਵੀ ਇੱਕ ਨੰਬਰ ਸ਼ਹਿਰ ਆ। ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਇੱਦਾਂ ਦੀਆਂ ਛੋਟੀਆਂ ਚੀਜ਼ਾਂ ਸਾਡੇ ਸ਼ਹਿਰ ਦੇ ਵਿੱਚ ਵੀ ਆਉਣੀਆਂ ਚਾਹੀਦੀਆਂ ਨੇ।
ਮੈਂ ਸਮਰਾਲੇ ਦਾ ਵਸਨੀਕ ਆ। ਅੱਜ ਅਸੀਂ ਸ਼ਾਮ ਨੂੰ ਜਿਵੇਂ ਬਾਜ਼ਾਰ ਵਿੱਚ ਸਬਜ਼ੀ ਲੈਣ ਜਾਂਦੇ ਸੀਗੇ, ਉੱਥੇ ਰਸਤੇ ਦੇ ਵਿੱਚ ਇੱਕ ਗੱਡੀ, ਬਰੀਜਾ ਗੱਡੀ ਸੀਗੀ ਵਾਈਟ ਕਲਰ ਦੀ, ਦੋ ਉਧਰੋਂ ਮੋਟਰਸਾਈਕਲ ਤੇ ਵਾਈਫ ਅਤੇ ਹਸਬੈਂਡ ਆਉਂਦੇ ਸੀ, ਉਹਨਾਂ ਦੇ ਵਿੱਚ ਵੱਜੀ। ਉਹਨਾਂ ਦਾ ਬਹੁਤ ਗੰਭੀਰ ਰੂਪ ਦੇ ਵਿੱਚ ਸੱਟ ਲੱਗੀ ਆ। ਮੁੰਡੇ ਦੀ ਲੱਤ ਤੇ ਵੀ ਫ੍ਰੈਕਚਰ ਆ, ਕੁੜੀ ਦੇ ਵੀ ਬਹੁਤ ਸੱਟ ਆ। ਅਸੀਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਜਿਹੜੀ ਬਾਜ਼ਾਰ ਦੇ ਵਿੱਚ ਭੀੜ ਭੜੱਕੇ ਵਾਲੀ ਜਗ੍ਹਾ ਤੇ, ਜਿਵੇਂ ਕਿ ਆ ਸਬਜ਼ੀਆਂ ਵੇਚਦੇ ਨੇ, ਟੈਂਪੂ ਖੜਾਉਂਦੇ ਨੇ, ਆਟੋ ਵਾਲੇ, ਰੇਹੜੀ ਵਾਲੇ, ਇਹਨਾਂ ਨੂੰ ਸਾਈਡਾਂ ਤੇ ਕੀਤਾ ਜਾਵੇ ਤੇ ਅਸੀਂ ਆਪਣੇ ਜਿੰਨੇ ਵੀ ਲੋਕ ਨੇ ਸਮਰਾਲੇ ਹਲਕੇ ਦੇ ਨੇ, ਅਸੀਂ ਇਹੋ ਜਿਹੇ ਐਕਸੀਡੈਂਟਾਂ ਤੋਂ ਬਚ ਸਕੀਏ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਜੀ ਕੁੜੀ ਦੇ ਤਾਂ ਘੱਟ ਆ ਥੋੜੀ ਜਿਹੀ, ਮੁੰਡੇ ਦੇ ਜ਼ਿਆਦਾ, ਮੁੰਡੇ ਦੀ ਲੱਤ ਫ੍ਰੈਕਚਰ ਹੋ ਗਿਆ।
ਕੀ ਕਹਿਣਾ ਡਾਕਟਰ ਸਾਹਿਬ?
ਡਾਕਟਰ ਸਾਹਿਬ ਤਾਂ ਇਹੀ ਕਹਿੰਦੇ ਨੇ ਵੀ ਉਹਨਾਂ ਨੇ ਹੁਣ ਇੱਥੇ ਸਮਰਾਲੇ ਥੋੜਾ ਟ੍ਰੀਟਮੈਂਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੁੱਢਲੀ ਸਹਾਇਤਾ ਨਾਲ 32 ਭੇਜ ਦਿੱਤਾ ਵਾ, ਰੈਫਰ ਕਰ ਦਿੱਤਾ ਵਾ।
ਜੀ, ਅੱਜ 10 ਵਜੇ ਦੇ ਕਰੀਬ ਇੱਕ ਹਸਬੈਂਡ ਵਾਈਫ ਦਾ ਐਕਸੀਡੈਂਟ ਦਾ ਕੇਸ ਆਇਆ ਐਂਡ ਦੋਨਾਂ ਦੇ ਕਾਫੀ ਸੱਟਾਂ ਲੱਗੀਆਂ ਸੀ ਐਂਡ ਜਿਹੜੇ ਉਹਨਾਂ ਦੇ ਹਸਬੈਂਡ ਸੀ, ਉਹਦਾ ਨਾਮ ਗਗਨਦੀਪ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 28 ਸਾਲ, ਉਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਚੰਡੀਗੜ੍ਹ ਐਂਡ ਉਹਨਾਂ ਦੇ ਜਿਹੜੇ ਵਾਈਫ ਆ, ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ?
ਗਗਨਦੀਪ ਦੇ ਇੱਕ ਤਾਂ ਰਾਈਟ ਲੈਗ ਦੇ ਵਿੱਚ ਫ੍ਰੈਕਚਰ ਸੀਗਾ ਐਂਡ ਇੱਕ ਉਹਨਾਂ ਦੇ ਸਕੈਲਪ ਦੇ ਵਿੱਚ ਸੱਟ ਲੱਗੀ ਹੋਈ ਸੀ ਐਂਡ ਉਹਦੇ ਲਈ ਅਸੀਂ ਸੀਟੀ ਸਕੈਨ ਲਈ ਰੈਫਰ ਕੀਤਾ ਉਹਨਾਂ ਨੂੰ।
ਬਰਨਾਲਾ ਦੇ ਬੱਸ ਅੱਡੇ ਕੋਲ ਸਥਿਤ ਇੱਕ ਆਇਲ ਸੈਂਟਰ ਤੇ ਪੈਸਿਆਂ ਦੀ ਲੈਣ ਦੇਣ ਅਤੇ ਵਿਦੇਸ਼ ਭੇਜਣ ਦੇ ਨਾਮ ਤੇ ਲਏ 3 ਲੱਖ ਰੁਪਏ ਵਾਪਸ ਨਾ ਕਰਨ ਨੂੰ ਲੈ ਕੇ ਚਲੂਰ ਪਿੰਡ ਦੇ ਕੁਝ ਨੌਜਵਾਨਾਂ ਅਤੇ ਸੈਂਟਰ ਮਾਲਕ ਦੇ ਵਿਚਕਾਰ ਤਿੱਖਾ ਝਗੜਾ ਹੋ ਗਿਆ। ਝਗੜੇ ਦੌਰਾਨ ਸੈਂਟਰ ਮਾਲਕ ਨੇ ਬੰਦੂਕ ਕੱਢ ਲਈ ਅਤੇ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਆਇਲ ਸੈਂਟਰ ਮਾਲਕ ਜ਼ਖਮੀ ਹੋ ਗਿਆ, ਜਿਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਪੁੱਜੇ ਸਮਾਜ ਸੇਵੀ ਭਾਣਾ ਸਿੱਧੂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਨੌਜਵਾਨਾਂ ਦੇ ਪੈਸੇ ਵਾਪਸ ਨਾ ਕੀਤੇ ਗਏ ਤਾਂ ਫਿਰ ਜੋ ਹੈ ਇਸ ਦੇ ਵਿੱਚ ਸੰਘਰਸ਼ ਕਾਫੀ ਜ਼ਿਆਦਾ ਤੁਹਾਨੂੰ ਦੇਖਣਾ ਪਵੇਗਾ। ਹਾਲਾਂਕਿ ਝਲੂਰ ਪਿੰਡ ਦੇ ਨੌਜਵਾਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ 2024 ਦੇ ਵਿੱਚ ਆਇਲਟਸ ਸੈਂਟਰ ਮਾਲਕ ਨੇ ਉਸ ਨੂੰ ਨਾਰਵੇ ਭੇਜਣ ਦੇ ਨਾਮ ਤੇ 3 ਲੱਖ ਰੁਪਏ ਲਏ ਸੀ। ਨਾ ਤਾਂ ਉਹ ਵਿਦੇਸ਼ ਭੇਜਿਆ ਉਸਨੇ ਤੇ ਨਾ ਹੀ ਪੈਸੇ ਵਾਪਸ ਮਿਲੇ ਨੇ। ਜਦੋਂ ਅੱਜ ਆਪਣਾ ਪੈਸਾ ਵਾਪਸ ਲੈਣ ਦੇ ਲਈ ਆਇਆ ਤਾਂ ਸੈਂਟਰ ਮਾਲਕ ਨੇ ਉਸ ਦੇ ਨਾਲ ਮਾਰਪੀਟ ਕੀਤੀ ਅਤੇ ਨਾਲ ਹੀ ਜੋ ਹੈ ਜਾਨੋਂ ਮਾਰਨ ਦੀ ਜੋ ਹੈ ਕੋਸ਼ਿਸ਼ ਵੀ ਕੀਤੀ ਗਈ ਹੈ। ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਪੁਲਿਸ ਦੀ ਐਂਟਰੀ ਹੋ ਚੁੱਕੀ ਹੈ। ਚੌਂਕੀ ਇੰਚਾਰਜ ASI Gurtej Singh ਨੇ ਦੱਸਿਆ ਕਿ ਝਗੜੇ ਦੀ ਸੂਚਨਾ ਮਿਲਣ ਤੇ ਉਹ ਮੌਕੇ ਤੇ ਪੁੱਜੇ ਨੇ ਅਤੇ ਸਥਿਤੀ ਉੱਤੇ ਕਾਬੂ ਪਾਇਆ ਗਿਆ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਝਲੂਰ ਪਿੰਡ ਤੋਂ ਬਿਲੋਂਗ ਕਰਦਾ ਜੀ। ਅਸੀਂ ਨਾ ਜੀ ਇੱਥੇ 6 ਮਈ 2024 ਨੂੰ ਫਾਈਲ ਲਾਈ ਸੀ ਫਲਾਈਂਗ ਫਾਇਦਰ ਵਾਲਿਆਂ ਦੇ, ਤੇ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਨਾ ਤਾਂ ਕੋਈ ਵੀਜ਼ਾ ਦਿੱਤਾ, ਸਾਨੂੰ ਫਰੋਡ ਹੀ ਕੀਤਾ ਇੱਕ ਤਰ੍ਹਾਂ ਦਾ। ਤੇ ਸਾਨੂੰ ਲਗਾਤਾਰ ਉਸ ਤੋਂ ਬਾਅਦ ਸਾਡੀ ਗੱਲ ਹੁੰਦੀ, ਸਾਨੂੰ ਲਾਰੇ ਲਾਉਂਦੇ ਰਹੇ, ਸੋਮਵਾਰ ਨੂੰ ਮਿਲ ਲਾਂਗੇ, ਬਾਹਰ ਨੂੰ ਮਿਲਦੇ ਆਂ, ਕਰਦੇ ਕਰਦੇ ਸਾਨੂੰ ਇੰਨਾ ਟਾਈਮ ਹੋ ਗਿਆ ਜੀ। ਤੇ ਨਾ ਤਾਂ ਸਾਡੀ ਕੋਈ ਪੈਸੇ ਮੋੜਿਆ, ਕੁਛ ਵੀ ਨਹੀਂ ਮੋੜਿਆ। ਤੇ ਅੱਜ ਅਸੀਂ ਇੱਥੇ ਆਏ ਸੀ ਤੇ ਅੱਜ ਆ ਕੇ ਮੇਰੇ ਉਹਨਾਂ ਨੇ ਰਾਫਲ ਲਾ ਲਈ ਮੇਰੇ ਹੈਕਣਾ, ਕਹਿੰਦੇ ਤੁਹਾਡੇ ਗੋਲੀ ਮਾਰੂੰਗਾ ਜੀ। ਤੇ ਹੱਥੋਂ ਐਂ ਕਰਦੇ ਕਰਦੇ ਰਾਫਲ ਖੋਹਦੇ ਖੋਹਦੇ ਉਹਨਾਂ ਦੇ ਉਹ ਹੋ ਗਏ। ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਅੱਜ ਮੈਨੂੰ ਜੀ। ਮੈਨੂੰ ਹੁਣ ਵੀ ਡਰ ਲੱਗ ਰਿਹਾ ਜੀ। 6 ਮਈ 2024 'ਚ ਜੀ ਪੈਸੇ ਲੈਣ ਗਏ ਸੀ ਜੀ, ਖਾਲੀ ਕਰਨ ਗਏ ਸੀ। ਇਹਨਾਂ ਨੇ ਵੀ ਸਾਡੇ ਪੈਸੇ ਕਿਉਂ ਨਹੀਂ, ਸਾਡੇ ਬਾਰ ਬਾਰ ਕਿਉਂ ਗੇੜੇ ਮਰਵਾ ਰਹੇ ਹੋਗੇ? ਹਾਂਜੀ, ਬਹੁਤ ਗੇੜੇ ਮਾਰੇ, ਬਹੁਤ ਟਾਈਮ ਸਾਨੂੰ ਗੇੜੇ ਮਾਰਦੇ ਨੇ। ਗੱਲ ਅੱਜ ਆਈ ਸੀ ਜੀ, ਅਸੀਂ ਆਏ ਸੀ, ਅਸੀਂ ਬੈਠੇ ਇਹਨਾਂ ਨੂੰ ਮਿਲਣ ਨੂੰ ਜੀ, ਤੇ ਇਹ ਆਏ, ਇਹਨਾਂ ਨੇ ਆ ਕੇ ਸਾਡੇ ਕੁਛ ਨਹੀਂ ਦੇਖਿਆ, ਸਿੱਧਾ ਕਿ ਰਾਫਲ ਲਾ ਲਈ, ਕਹਿੰਦੇ ਤੁਹਾਡੇ ਵੀ ਗੋਲੀ ਮਾਰੂ, ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਮੁੰਡਾ ਹੋਰ ਆ ਜੀ, ਉਹਨਾਂ ਦੇ ਪੈਸੇ ਨੇ, ਤੇ ਅੱਗੇ ਜਦੋਂ ਰਾਫਲ ਲਾ ਲਈ ਸਿੱਧੀ ਤੇ ਸਾਨੂੰ ਕਹਿੰਦੇ ਤੁਹਾਡੇ ਗੋਲੀ ਮਾਰੂੰਗਾ ਵੀ ਨਹੀਂ ਭੱਜੋ ਇੱਥੋਂ।
ਮੈਂ ASI Gurtej Singh, incharge ਚੌਂਕੀ ਬੱਸ ਸਟੈਂਡ ਬਰਨਾਲਾ। ਸਾਨੂੰ ਇੱਕ ਇਤਲਾਹ ਮਿਲੀ ਸੀ, ਬੱਸ ਸਟੈਂਡ ਦੀ ਬੈਕ ਸਾਈਡ ਫਾਈਬਰ ਫਲਾਇੰਗ ਇੱਕ ਆਈਲੈਟਸ ਸੈਂਟਰ ਆ, ਜਿਸ ਨੂੰ ਗੁਰਪ੍ਰੀਤ ਸਿੰਘ ਜੀ ਚਲਾ ਰਹੇ ਨੇ। ਉਸ ਦੇ ਬਾਹਰ ਗੁਰਪ੍ਰੀਤ ਸਿੰਘ ਵਾਸੀ ਝਲੂਰ ਉਹਨਾਂ ਦੇ ਆਈਲੈਟਸ ਸੈਂਟਰ ਦੇ ਬਾਹਰ ਆ ਗਏ ਸੀ। ਇਹਨਾਂ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ ਸੀ। ਗੁਰਪ੍ਰੀਤ ਸਿੰਘ ਨੇ ਜਿਹੜੇ ਇਹਨਾਂ ਨੇ ਬਾਹਰ ਜਾਣ ਦੀ ਨਾਰਵੇ ਦੀ ਫਾਈਲ ਲਾਈ ਸੀ, ਇਸ ਗੱਲ ਨੂੰ ਲੈ ਕੇ ਇਹਨਾਂ ਦਾ ਝਗੜਾ ਹੋ ਗਿਆ ਸੀ ਤੇ ਅਸੀਂ ਇਸ ਸੰਬੰਧੀ ਦੋਨੇ ਤਰ੍ਹਾਂ ਤੋਂ ਵੈਰੀਫਾਈ ਕਰਕੇ, ਪੜਤਾਲ ਕਰਕੇ ਜੋ ਕਾਨੂੰਨ ਵਿਰੁੱਧ ਦੇ ਅਨੁਸਾਰ ਕਾਰਵਾਈ ਹੋਊਗੀ, ਜਿਹੜੀ ਵੀ ਧਿਰ ਦੀ ਗਲਤੀ ਹੋਊ, ਅਸੀਂ ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਨਹੀਂ, ਜੋ ਗੁਰਪ੍ਰੀਤ ਸਿੰਘ ਜੀ ਨੇ ਉਹਨਾਂ ਕੋਲੇ ਰਾਈਫਲ ਸੀ, ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਲਾਇਸੈਂਸੀ ਆ ਕਿ ਨਹੀਂ।
ਬਠਿੰਡਾ ਤੋਂ ਲਾਪਤਾ ਹੋਏ ਨਾਬਾਲਿਗ ਬੱਚੇ ਨੂੰ ਪੁਲਿਸ ਨੇ ਕਰੜੀ ਮੁਸ਼ੱਕਤ ਮਗਰੋਂ ਉਸ ਨੂੰ ਉੱਤਰ ਪ੍ਰਦੇਸ਼ ਦੇ ਬਾਰਾਬੰਕੀ ਦੇ ਵਿੱਚ ਆਪਣੇ ਰਿਸ਼ਤੇਦਾਰ ਕੋਲ ਸਹੀ ਸਲਾਮਤ ਪਾਇਆ ਹੈ। ਇਸ ਤੇ ਪਰਿਵਾਰ ਦੀ ਖੁਸ਼ੀ ਦਾ ਟਿਕਾਣਾ ਨਹੀਂ। ਦਰਅਸਲ 6ਵੀਂ ਜਮਾਤ ਦੇ ਵਿੱਚ ਪੜ੍ਹਦੇ ਵੰਸ਼ ਨਾਂ ਦੇ ਨਾਬਾਲਿਗ ਨੂੰ ਉਸ ਦਾ ਪਿਤਾ ਸਕੂਲ ਦੇ ਸਾਹਮਣੇ ਛੱਡ ਗਿਆ ਸੀ। ਜਦ ਸ਼ਾਮ ਨੂੰ ਉਹ ਘਰ ਨਹੀਂ ਪਰਤਿਆ ਤਾਂ ਪਰਿਵਾਰ ਨੇ ਸਕੂਲ ਤੋਂ ਪੁੱਛਗਿੱਛ ਸ਼ੁਰੂ ਕੀਤੀ। ਸਕੂਲ ਵਾਲਿਆਂ ਨੇ ਦੱਸਿਆ ਕਿ ਵੰਸ਼ ਤਾਂ ਸਕੂਲ ਪਹੁੰਚਿਆ ਹੀ ਨਹੀਂ। ਇਸ ਤੇ ਪਰਿਵਾਰ ਜੋ ਹੈ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੋ ਹੈ ਭਾਲ ਵੀ ਕੀਤੀ ਜਾਂਦੀ ਹੈ।
ਇਹ ਮਾਰਨਿੰਗ ਸਾਨੂੰ ਇੱਕ ਕਾਲ ਆਈ ਸੀ, ਜਿਹੜਾ ਕਾਲਰ ਹੈ ਰਾਮ ਨਰੈਣ ਜਨਤਾ ਨਗਰ ਤੋਂ, ਜੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਜਿਹਦਾ ਨਾਮ ਵੰਸ਼ ਹੈ, ਜਿਹਦੀ ਉਮਰ ਕਰੀਬ 12 ਸਾਲ ਹੈ, ਜੋ ਜਨਤਾ ਨਗਰ ਚੋਂ ਦੁਪਹਿਰ ਵੇਲੇ ਪੜ੍ਹਨ ਲਈ ਆਦਰਸ਼ ਸਕੂਲ ਜੋ ਕਨਾਲ ਕਲੋਨੀ ਪੁਲਿਸ ਸਟੇਸ਼ਨ ਦੇ ਨਾਲ ਲੱਗਦਾ ਹੈ, ਆਇਆ ਸੀਗਾ, ਜੋ ਘਰ ਤੱਕ ਹਜੇ ਤੱਕ ਵਾਪਸ ਨਹੀਂ ਆਇਆ। ਜਿਸ ਸੰਬੰਧੀ ਅਸੀਂ ਉਹ ਆਪਣੇ ਜਿਹੜੇ ਮੁਲਾਜ਼ਮਾਂ ਦੀਆਂ ਟੀਮਾਂ ਬਣਾ ਕੇ ਉਹਨੂੰ ਸਰਚ ਕਰ ਰਹੇ ਹਾਂ, ਭਾਲ ਕਰ ਰਹੇ ਹਾਂ, ਉਹਦੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਤੇ ਸੁਣਨ 'ਚ ਇਹ ਵੀ ਆਇਆ ਵੀ ਉਹ ਲਾਸਟ ਜਿਹੜਾ ਉਹਨੂੰ ਰਾਤ ਦੇ ਵੇਲੇ ਸਟੇਸ਼ਨ ਤੇ ਦੇਖਿਆ ਗਿਆ, ਜੀਆਰਪੀ ਦੀ ਮਦਦ ਲਈ ਜਾ ਰਹੀ ਨਾਲ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਬੱਚਾ ਕੱਲ੍ਹ ਗਵਾਚਿਆ?
ਹਾਂ, ਕੱਲ੍ਹ ਤੋਂ ਗੁੰਮ ਹੈ ਜੀ।
ਕਿਹੜੇ ਸਕੂਲ 'ਚ ਪੜ੍ਹਦਾ?
ਇਹ ਜਿਹੜਾ ਆਦਰਸ਼ ਸਕੂਲ ਹੈ ਕਨਾਲ ਕਲੋਨੀ ਪੁਲਿਸ ਸਟੇਸ਼ਨ ਦੇ ਨਾਲ।
ਅੱਛਾ, ਤੇ ਮਾਪੇ ਨੇ ਕਦੋਂ ਇਤਲਾਹ ਦਿੱਤੀ ਤੁਹਾਨੂੰ?
ਮਾਪਿਆਂ ਨੇ ਸਵੇਰੇ ਮਾਰਨਿੰਗ ਇਤਲਾਹ ਦਿੱਤੀ ਹੈ। ਹਾਂਜੀ।
ਕੱਲ੍ਹ ਦਾ ਗਵਾਚਿਆ?
ਕੱਲ੍ਹ ਦਾ।
ਕਿੰਨੀ ਟੀਮਾਂ ਲੱਗੀਆਂ ਸਰ ਆਪਣੀ ਇਸ ਵਿੱਚ?
ਆਪਣੇ ਮੁਲਾਜ਼ਮਾਂ ਦੀਆਂ ਟੀਮਾਂ ਬਣਾਈਆਂ ਹੋਈਆਂ, ਐਸਐਚਓ ਕਨਾਲ ਵੀ ਚੈੱਕ ਕਰ ਰਹੇ ਆ ਤੇ ਨਾਲ ਉਹਨਾਂ ਨੇ ਆਪਣੀਆਂ ਟੀਮਾਂ ਬਣਾ ਕੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ।
ਕੀ ਕੰਮ ਕਰਦੇ ਨੇ ਪਰਿਵਾਰ ਦੇ?
ਉਹ ਪਤਾ ਲੱਗਿਆ ਵੀ ਮੈਂ ਆਪਣੇ ਪੰਜਾਬ ਪੁਲਿਸ ਹੋਮਗਾਰਡ ਦੇ ਵਿੱਚ ਮੁਲਾਜ਼ਮਾਂ ਦਾ ਫਾਦਰ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਟਾਂਡਾ ਤੇ ਨਾਲ ਹੀ ਰਾਵਲਪਿੰਡੀ ਦੇ ਵਿੱਚ ਦੋ ਮੰਦਭਾਗੀ ਘਟਨਾਵਾਂ ਵਾਪਰੀਆਂ ਨੇ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਟਾਂਡਾ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਉੱਤੇ ਜੋ ਹੈ ਚੌਹਾਨ ਪੈਲੇਸ ਦੇ ਨੇੜੇ ਹੀ ਸਕੋਰਪੀਓ ਨੇ ਦੋ ਮੋਟਰਸਾਈਕਲਾਂ ਉੱਤੇ ਸਵਾਰ ਤਿੰਨ ਵਿਅਕਤੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇੱਕ ਮਹਿਲਾ ਮਨਜੀਤ ਕੌਰ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਟਾਂਡਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਹੁਸ਼ਿਆਰਪੁਰ ਵਿਖੇ ਰੈਫਰ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਰਾਵਲਪਿੰਡੀ ਦੇ ਵਿੱਚ ਗੜਸ਼ੰਕਰ ਤੇ ਜੋ ਹੈ ਕੋਟਕਹੂਤੀ ਨੂੰ ਜਾਣ ਵਾਲੀ ਜੋ ਬਿਸਤ ਦੁਆਬਾ ਨਹਿਰ ਉੱਤੇ ਰਾਵਲਪਿੰਡੀ ਮੋੜ ਉੱਤੇ ਕਰੀਬ 30 ਤੋਂ 35 ਮਜ਼ਦੂਰਾਂ ਦੇ ਨਾਲ ਭਰਿਆ ਹੋਇਆ ਮਹਿੰਦਰਾ ਪਿਕਅਪ ਨਹਿਰ ਦੇ ਵਿੱਚ ਪਲਟ ਗਿਆ, ਜਿਸ ਦੇ ਵਿੱਚ 15 ਸਾਲਾ ਮੁੰਡੇ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਕੀ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਦੱਸਿਆ ਇਹ ਵੀ ਜਾ ਰਿਹਾ ਕਿ ਇਸ ਦੇ ਵਿੱਚ ਜਿਹੜੇ ਮਜ਼ਦੂਰ ਸੀਗੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੰਮ ਕਰਦੇ ਸੀ। ਹੁਣ ਪੁਲਿਸ ਦੀ ਐਂਟਰੀ ਹੋਈ ਹੈ, ਉਹਨਾਂ ਦੇ ਵੱਲੋਂ ਆਪਣੇ ਪੱਧਰ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਖਬਰ ਲੁਧਿਆਣਾ ਦੇ ਵਿੱਚ ਪੈਂਦੇ ਸਮਰਾਲਾ ਤੋਂ, ਜਿੱਥੇ ਦੇ ਪਿੰਡ ਭਗਵਾਨਪੁਰਾ ਦਾ ਵਸਨੀਕ ਕਰਮਜੀਤ, ਜੋ ਆਪਣੇ ਘਰ ਦੇ ਵਿੱਚ ਪਿੰਡ, ਸ਼ਹਿਰ, ਬਾਜ਼ਾਰਾਂ ਚੋਂ ਕੂੜਾ ਕਰਕਟ, ਗਲੀਆਂ ਸੜੀਆਂ ਸਬਜ਼ੀਆਂ ਤੇ ਫਲ, ਖਾਲੀ ਬੋਤਲਾਂ ਲੈ ਕੇ ਘਰ ਦੇ ਵਿੱਚ ਇਕੱਠਾ ਕਰ ਰਿਹਾ ਸੀ। ਭਾਵੇਂ ਕਹਿ ਲਈਏ ਕਿ ਉਹ ਆਪਣੇ ਘਰ ਨੂੰ ਕੂੜਾ ਘਰ ਬਣਾ ਚੁੱਕਿਆ ਸੀ, ਜਿਸ ਦੇ ਕਰਕੇ ਉਸ ਦੀ ਮਾਤਾ, ਭੈਣ ਤੇ ਭਰਾ ਦੇ ਨਾਲ-ਨਾਲ ਆਂਢ ਗੁਆਂਢ ਦੇ ਸਾਰੇ ਹੀ ਲੋਕ ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਨਾਲ ਹੀ ਆਂਢ ਗੁਆਂਢ ਦੇ ਵਿੱਚ ਇੰਨੀ ਕੁ ਜ਼ਿਆਦਾ ਬਦਬੂ ਸੀ ਕਿ ਲੋਕਾਂ ਨੂੰ ਇਹ ਵੀ ਡਰ ਸੀ ਕਿ ਹੁਣ ਸਾਨੂੰ ਕਿਤੇ ਬਿਮਾਰੀ ਨਾ ਹੋ ਜਾਵੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ, ਨਗਰ ਨਿਗਮ ਤੇ ਨਾਲ ਹੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਪੂਰੇ ਘਰ ਦੇ ਵਿੱਚ ਫੈਲਿਆ ਹੋਇਆ ਕੂੜਾ ਸਾਫ਼ ਕਰਵਾਇਆ ਗਿਆ ਹੈ ਤੇ ਹੁਣ ਘਰ ਅੰਦਰ ਰਹਿੰਦੇ ਲੋਕਾਂ ਦੀ ਵੀ ਜੋ ਹੈ ਜਾਂਚ ਕੀਤੀ ਜਾਵੇਗੀ। ਮੋਗਾ ਦੇ ਕਸਬਾ ਕੋਟ ਈਸੇ ਖਾਂ ਵਿਖੇ ਪੰਜਾਬੀ ਫਿਲਮ ਅਦਾਕਾਰਾ ਤਾਨੀਆ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਉੱਤੇ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਦੇ ਵੱਲੋਂ ਹਮਲਾਵਰਾਂ ਦੀ ਸੀਸੀਟੀਵੀ ਫੁਟੇਜ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇਹ ਦੋਵੇਂ ਨੌਜਵਾਨ ਹਰਬੰਸ ਕਲੀਨਿਕ ਉੱਤੇ ਮਰੀਜ਼ ਬਣ ਕੇ ਆਏ ਸੀ, ਜਿਨ੍ਹਾਂ ਨੇ ਆਉਂਦੇ ਸਾਰ ਹੀ ਡਾਕਟਰ ਅਨਿਲਜੀਤ ਕੰਬੋਜ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਾਣਕਾਰੀ ਮੁਤਾਬਕ ਡਾਕਟਰ ਕੰਬੋਜ ਨੂੰ ਦੋ ਗੋਲੀਆਂ ਵੱਜੀਆਂ ਸੀ, ਜਿਸ ਦੇ ਬਾਅਦ ਤੋਂ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਹਸਪਤਾਲ ਦੇ ਡਾਕਟਰ ਨੇ ਦੱਸਿਆ ਹੈ ਕਿ ਉਹਨਾਂ ਦਾ ਆਪਰੇਸ਼ਨ ਕਰ ਦਿੱਤਾ ਗਿਆ ਹੈ ਅਤੇ ਉਹ ਹਾਲੇ ਵੀ ਵੈਂਟੀਲੇਟਰ ਤੇ ਮੌਜੂਦ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਤੇਜ਼ੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਅਸੀਂ ਸਾਰੀ ਪੁਲਿਸ ਟੀਮ ਸਾਡੀ, ਅਸੀਂ ਫੈਮਿਲੀ ਨੂੰ ਮਿਲੇ ਹਾਂ। ਕੱਲ੍ਹ ਤੋਂ ਹੀ ਅਸੀਂ ਫੈਮਿਲੀ ਦੇ ਨਾਲ ਇਨ ਟੱਚ ਹੈਗੇ ਹਾਂ 24/7, ਤੇ ਜੋ ਵੀ ਹੈ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ, ਉਹ ਅਸੀਂ ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ, ਫੈਮਿਲੀ ਦੇ ਨਾਲ ਵੀ।
ਕਾਰ ਆ ਰਹੀ
ਅਸੀਂ ਫੈਮਿਲੀ ਦੇ ਨਾਲ ਕੰਟੀਨਿਊਅਸ ਰਾਬਤਾ ਬਣਾਇਆ ਹੋਇਆ ਹੈ ਤੇ ਫੈਮਿਲੀ ਵੀ ਸਾਡੇ ਇਨ ਟੱਚ ਹੈਗੀ ਹੈ, ਤੇ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਾਫੀ ਕਲੂਜ਼ ਮਿਲੇ ਹੈ।
ਇੱਧਰਲੇ ਪਾਸੇ ਵੀ ਪਿਆ
ਫੈਮਿਲੀ ਨੂੰ ਵੀ ਅਸੀਂ ਸਾਰੀ ਗੱਲਬਾਤ ਜਿਹੜੀ ਉਸ ਦਿਨ ਮੌਕੇ ਤੇ ਹੋਈ ਸੀ, ਇਹਨਾਂ ਦੇ ਬੇਟੇ ਨਾਲ ਸੀ, ਉਹਨਾਂ ਨੂੰ ਵੀ ਅਸੀਂ ਸਾਰਾ ਪੁੱਛਿਆ ਹੈ। ਤੇ ਬਾਕੀ ਵੀ ਆਰ ਵਰਕਿੰਗ 24/7, ਸਾਡੀ different teams, they are on the job, ਤੇ ਅਸੀਂ ਜਿਹੜੇ ਹੈ ਕਲਪ੍ਰੀਟਸ ਜਲਦੀ ਅਰੈਸਟ ਕਰ ਲਵਾਂਗੇ ਤੇ ਉਹਨਾਂ ਨੂੰ ਟਰੇਸ ਕਰ ਲਵਾਂਗੇ, ਸਾਰਾ
ਗਿਆ।
ਕੋਈ ਸਾਹਮਣੇ ਆਇਆ ਜੀ ਹੁਣ ਤੱਕ ਸਰ?
ਇਨਸੀਡੈਂਟ ਕਲੀਅਰ ਹੋ ਜਾਊਗਾ। ਸਾਨੂੰ ਕਾਫੀ ਕਲੂਜ਼ ਮਿਲੇ ਹੈ ਟੈਕਨੀਕਲੀ ਵੀ, ਹਿਊਮਨ ਇੰਟ ਤੋਂ ਵੀ, ਤੇ ਸਾਡੀ ਇਨਵੈਸਟੀਗੇਸ਼ਨ ਅਜੇ ਔਨਗੋਇੰਗ ਹੈ, ਤੇ ਜਿਵੇਂ ਹੀ ਕੋਈ ਫਰਦਰ ਅਪਡੇਟ ਹੋਊਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਲਵਾਂਗੇ।
ਸਰ, ਜਿਸ ਤਰ੍ਹਾਂ ਦੀ ਗੱਲਾਂ ਆ ਰਹੀਆਂ ਸੀ ਸਾਹਮਣੇ ਕਿ ਥ੍ਰੈਟ ਆਈ ਸੀ ਇਹਨਾਂ ਨੂੰ, 3 ਸਾਲ ਪਹਿਲਾਂ ਇੱਕ ਮਾਮਲਾ ਵੀ ਦਰਜ ਹੋਇਆ ਸੀ, ਉਹ 'ਚ ਕਿੰਨੀ
ਮਨੀਸ਼ਾ, ਹੱਥ ਹੱਥ ਥੋੜਾ ਪਿੱਛੇ ਖਿੱਚ ਲਾ। ਜਦੋਂ ਜਦੋਂ ਫਰੇਮ ਮਿਲੇਗਾ ਤੇ ਲੋਕ
ਇਹਨਾਂ ਦੇ ਇੱਕ 2022 ਦੇ ਵਿੱਚ FIR ਰਜਿਸਟਰ ਹੋਈ ਸੀ ਇਹਨਾਂ ਦੇ ਬਿਆਨਾਂ ਤੇ।
ਇਹ ਤਾਂ ਵਿਦਆਊਟ ਲੋਗੋ ਕਰਦਾ, ਵਿਦਆਊਟ ਲੋਗੋ ਕਰਦਾ।
ਉਹ ਸਾਰਾ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਫੇਰ ਫਿਰ ਫਰੇਮ ਖੋਲਦਾ।
ਜਦੋਂ ਸਾਡੀ ਇਨਵੈਸਟੀਗੇਸ਼ਨ ਇੱਕ ਸਿੱਟੇ ਤੇ ਪਹੁੰਚੂਗੀ, we'll let you know. ਹਜੇ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਔਨਗੋਇੰਗ ਹੈ, ਚੱਲ ਰਹੀ ਹੈ ਜੀ।
ਆ ਦੇ ਆ ਦੇ।
ਹਾਲਾਤ ਕਿਸ ਤਰ੍ਹਾਂ ਹੈ ਸਰ ਹੁਣ ਤੁਸੀਂ ਮਿਲ ਕੇ ਆਏ?
ਹਜੇ he is on ventilator ਤੇ ਕੰਡੀਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਹੈ। ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਾਕਟਰਸ ਦੀ ਟੀਮ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ, ਔਰ ਬਾਕੀ ਜੇ ਕੋਈ ਅਪਡੇਟ ਹੋਊਗੀ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਹੋ ਰਹੀਆਂ, ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਆਰੋਪੀਆਂ ਦੀਆਂ ਹੀ ਫੋਟੋਆਂ ਨੇ ਸਰਦਾਰ।
ਉਹ ਮੈਂ ਚੈੱਕ ਕਰ ਲੈਣਾ ਕਿਹੜੀਆਂ ਫੋਟੋਆਂ ਨੇ।
ਚੈੱਕ ਕਰਕੇ ਦੱਸ।
ਸਰ, ਇਹ ਕੋਈ ਇਹਨਾਂ ਦੇ ਜਿਹੜੇ ਬੇਟੀ ਆ, ਅਦਾਕਾਰਾ, ਉਹ ਕੋਈ ਤਾਨੀਆ ਕਰਕੇ ਤਾਂ ਕੁਛ ਇਸ ਤਰ੍ਹਾਂ ਵੀ ਪਤਾ ਲੱਗਾ ਮਿਲਣ ਆਏ ਸੀਗੇ ਜਾਂ ਕਿ?
ਹਜੇ ਅਸੀਂ ਫੈਮਿਲੀ ਨੂੰ ਮਿਲ ਕੇ ਸਾਰਾ ਪੁੱਛਿਆ ਹੈ ਜੀ, ਜਿਹੜਾ ਉਸ ਦਿਨ ਇਨਸੀਡੈਂਟ ਹੋਇਆ ਸੀ ਉਹਦੇ ਬਾਰੇ ਵੀ ਹੋਰ ਡੂੰਘਾਈ ਦੇ ਨਾਲ ਜਾਣਕਾਰੀ ਲਈ ਹੈ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਚੱਲ ਰਹੀ ਹੈ ਤੇ ਜੋ ਵੀ ਅੱਗੇ ਕੋਈ ਅਪਡੇਟ ਹੋਊਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਉਹਦੇ ਚ ਕਿੰਨੀ ਕੁ ਸੱਚਾਈ ਹੈ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਸਾਰਾ ਚੈੱਕ ਕਰਕੇ, ਸਾਰਾ ਵੈਰੀਫਾਈ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਅੱਗੇ ਤੱਕ ਸਾਹਮਣੇ ਆਉਣਗੇ। ਮੈਂ ਤੁਹਾਨੂੰ ਦੱਸਿਆ ਹੈ, ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। From every angle we are investigating it ਤੇ ਜੋ ਵੀ ਸਾਹਮਣੇ ਤੱਥ ਆਊਗਾ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਮੇਰਾ ਸ਼ਹਿਰ ਮੇਰੀ ਖਬਰ ਦੀ ਸਮਾਪਤੀ ਕਰਾਂਗੇ ਪੰਜਾਬ ਦੀ ਧੀ ਜਿਸਨੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਦੇ ਨਾਲ। ਦਰਅਸਲ ਲੁਧਿਆਣਾ ਦੀ ਅਨੰਨਿਆ ਜੈਨ ਨੇ ਜੋ ਹੈ ਲਗਾਤਾਰ ਦੇਸ਼ ਭਰ ਦੇ ਉਮੀਦਵਾਰਾਂ ਦੇ ਵਿੱਚ ਟੌਪ ਕੀਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਪੱਖੋਵਾਲ ਰੋਡ ਵਿਖੇ DAV public school ਦੀ ਵਿਦਿਆਰਥੀ ਅਨੰਨਿਆ ਜੈਨ ਨੇ ਕਾਮਨ ਯੂਨੀਵਰਸਿਟੀ ਐਂਟਰੈਂਸ ਟੈਸਟ UG 2025 ਦੇ ਵਿੱਚ ਆਲ ਇੰਡੀਆ ਰੈਂਕ 1 ਹਾਸਲ ਕੀਤਾ ਹੈ। ਅਨੰਨਿਆ ਦੇ ਪਿਤਾ ਮਾਨਵ ਜੈਨ ਚਾਰਟਰਡ ਅਕਾਊਂਟੈਂਟ ਨੇ। ਅਨੰਨਿਆ ਨੇ ਆਪਣੇ ਚੁਣੇ ਹੋਏ 4 ਵਿਸ਼ਿਆਂ ਚੋਂ 100 ਪਰਸੈਂਟਾਈਲ ਜੋ ਹੈ ਹਾਸਲ ਕੀਤੀ ਹੈ ਤੇ ਦੇਸ਼ ਭਰ ਦੇ ਕੇਂਦਰੀ ਯੂਨੀਵਰਸਿਟੀਆਂ ਦੇ ਦਾਖਲੇ ਦੇ ਲਈ ਆਯੋਜਿਤ ਇਸ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਏ ਕਰੀਬ 13.5 ਲੱਖ ਉਮੀਦਵਾਰਾਂ ਨੂੰ ਪਛਾੜ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਅਨੰਨਿਆ ਜੈਨ ਦੀ ਇਸ ਉਪਲਬਧੀ ਤੋਂ ਬਾਅਦ ਪਰਿਵਾਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਕਿ ਅਨੰਨਿਆ ਜੈਨ ਨੇ ਇਸ ਦਾ ਸਿਹਰਾ ਆਪਣੀ ਮਾਂ ਨੂੰ ਦਿੱਤਾ ਹੈ।